ਸਾਡੇ ਲਈ ਇਹ ਹੈ ਵੀ ਮਨਰੇਗਾ ਨੂੰ ਸਕੀਮ ਨੂੰ, ਕਿਉਂਕਿ ਸਰਕਾਰ ਇੱਕ ਤਾਂ ਦੋ ਤਿੰਨ ਰੋੜਾ ਵੀ ਦੋ ਪਿਛਲੇ ਦੋ ਸਾਲਾਂ ਦੇ ਵਿੱਚ ਨੱਬੇ ਹਜ਼ਾਰ ਕਰੋੜ ਰੁਪਈਆ, ਇੱਕ ਵਾਰ ਨੱਬੇ ਹਜ਼ਾਰ ਕਰੋੜ, ਦੂਜੀ ਵਾਰ ਨੱਬੇ ਹਜ਼ਾਰ ਕਰੋੜ ਕੇਂਦਰ ਦੀ ਮੋਦੀ ਸਰਕਾਰ ਨੇ ਘਟਾਇਆ ਸੀਗਾ। ਇਸੀ ਗੱਲ ਨੂੰ ਲੈ ਕੇ ਅਸੀਂ ਆਪਣਾ ਜ਼ਿਲ੍ਹਾ ਜਿਹੜਾ ਹੁਸ਼ਿਆਰਪੁਰ ਜ਼ਿਲ੍ਹਾ ਹੈ ਸਾਡਾ, ਕਿਉਂਕਿ ਪਹਾੜੀ ਏਰੀਆ ਹੈ ਤੇ ਉੱਥੇ ਜ਼ਮੀਨਾਂ ਘੱਟ ਹੈ ਤੇ ਸਾਡੇ ਕੋਲ ਕੰਮ ਕਰਨ ਦੇ ਲਈ ਮਜ਼ਦੂਰੀ ਹੈ, ਜਾਂ ਤਾਂ ਮੁਲਾਜ਼ਮ ਹੈ ਸਾਡੇ ਏਰੀਏ ਦੇ ਲੋਕ, ਫੌਜ 'ਚ ਭਰਤੀ ਹੈ, ਟੀਚਰ ਹੈ ਜਾਂ ਇੱਦਾਂ ਹੈ, ਜਾਂ ਰਹਿੰਦੇ ਖੁੰਦੇ ਜਿਹੜੇ ਹੈ ਮਨਰੇਗਾ ਦੇ ਵਿੱਚ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਆ। ਤੇ ਸਾਡੇ ਲਈ ਸੀਗਾ ਵੀ ਉੱਥੇ ਮਨਰੇਗਾ ਬੰਦ ਹੋਣੀ ਤੇ ਉੱਥੋਂ ਦੇ ਲੋਕਾਂ ਦੇ ਲਈ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਣੀ ਹੈ। ਸਾਡੇ ਪਿੰਡਾਂ ਦੇ ਵਿੱਚ ਲਗਭਗ ਸਾਰਾ ਸਾਲ ਮਨਰੇਗਾ ਦਾ ਕੰਮ ਚੱਲਿਆ ਰਹਿੰਦਾ ਹੈ। ਪੰਜ ਜਗ੍ਹਾ ਦੇ ਵਿੱਚ ਮਨਰੇਗਾ ਦਾ ਕੰਮ ਚੱਲਦਾ ਹੈ, ਪੰਚਾਇਤਾਂ ਦੇ ਵਿੱਚ ਕਰਦੇ ਆ। ਉਸ ਤੋਂ ਇਲਾਵਾ ਨਹਿਰਾਂ ਤੇ ਜਿਹੜੇ ਸੂਏ ਵੀ ਮਾਲਵੇ ਦੇ ਵਿੱਚ ਆਪਾਂ ਕਹਿੰਦੇ ਆ, ਉੱਥੇ ਵੀ ਕੰਮ ਚੱਲਦਾ ਹੈ। ਜੰਗਲਾਤਾਂ ਦੇ ਵਿੱਚ ਜਿੰਨੇ ਵੀ ਬੂਟੇ ਲੱਗਦੇ ਆ, ਉੱਥੇ ਵੀ ਕੰਮ ਚੱਲਦਾ ਹੈ। ਸੜਕਾਂ ਦੇ ਕੰਢੇ ਬੂਟੇ ਲੱਗਦੇ ਆ, ਸੜਕਾਂ ਦੀ ਸਾਫ਼ ਸਫਾਈ, ਉੱਥੇ ਵੀ ਕੰਮ ਚੱਲਦਾ ਹੈ। ਰੇਲਵੇ ਪਟਰੀਆਂ ਦੀ ਸਾਫ਼ ਸਫਾਈ ਨੂੰ ਵੀ ਜਿਹੜਾ ਮਨਰੇਗਾ ਦੇ ਮਜ਼ਦੂਰਾਂ ਦੇ ਵੱਲੋਂ ਕੰਮ ਲਿਆ ਜਾਂਦਾ ਹੈ। ਹੁਣ ਇਹ ਕੰਮ ਜਿਹੜੀ ਪੰਜਾਬ ਦੀ ਸਰਕਾਰ ਹੈ, ਕੋਈ ਨਾ ਕੋਈ ਡਿਸਪਿਊਟ ਪੈਣ ਕਰਕੇ ਹੁਣ ਕਹਿ ਵੀ ਹੁਣ ਇਹ ਕੰਮ ਜਿਹੜਾ ਅਸੀਂ ਪੰਚਾਇਤ ਤੋਂ ਇਲਾਵਾ ਵੀ ਕਿਤੇ ਕਰਦੇ ਆ, ਉਹ ਬੰਦ। ਹੁਣ ਸਾਡੇ ਲਈ ਸਮਝਦਾਰੀ ਹੈ ਵੀ ਕਿਉਂਕਿ ਕਿਸਾਨ ਲੜੀ ਜਾ ਰਿਹਾ ਪੰਜਾਬ ਦਾ, ਕਿਸਾਨੀ ਦਾ ਅੰਦੋਲਨ ਦੇਖ ਲਿਆ, ਇੱਥੇ ਕੁੱਟਮਾਰ ਹੋਈ ਹੈ ਪਟਿਆਲੇ ਦੇ ਵਿੱਚ ਇੱਕ ਪਿੱਛੇ ਜੀ ਇੱਕ ਵੱਡੇ ਫੌਜ ਦੇ ਅਧਿਕਾਰੀ ਦੀ, ਉਹਦੇ ਹੱਕ ਦੇ ਵਿੱਚ ਆ ਗਏ, ਪਰ ਮਜ਼ਦੂਰਾਂ ਦੇ ਲਈ ਕੁਝ ਨਹੀਂ ਹੋ ਰਿਹਾ। ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਮਜ਼ਦੂਰਾਂ ਦਾ ਇੱਕ ਵੱਡਾ ਧਰਨਾ ਲੱਗਾ ਸੀਗਾ ਇੱਥੇ ਪਟਿਆਲੇ ਦੁੱਖ ਨਿਵਾਰਨ ਗੁਰਦੁਆਰੇ ਦੇ ਬਾਹਰ, ਵੱਡੀ ਗਿਣਤੀ 'ਚ ਉੱਥੇ ਮਜ਼ਦੂਰ ਸ਼ਾਮਲ ਹੋਏ ਸੀਗੇ। ਕਿਸਾਨੀ ਅੰਦੋਲਨ ਦੇ ਵੇਲੇ ਵੀ ਮਜ਼ਦੂਰਾਂ ਦਾ ਇੱਥੇ ਧਰਨਾ ਤਿੰਨ ਦਿਨ ਰਿਹਾ ਮਜ਼ਦੂਰ ਜਥੇਬੰਦੀਆਂ ਨੇ ਸਾਂਝੇ ਤੌਰ ਤੇ, ਪਰ ਉਹਦੇ ਤੋਂ ਬਾਅਦ ਪਟਿਆਲੇ ਦੇ ਵਿੱਚ ਹਾਲੇ ਵੀ ਮਜ਼ਦੂਰ ਏਡੀ ਵੱਡੀ ਪੱਧਰ ਦੇ ਉੱਪਰ ਇਕੱਠਾ ਨਹੀਂ ਹੈ। ਹਰ ਪਿੰਡ ਦੇ ਵਿੱਚ ਘੱਟੋ ਘੱਟ ਸੌ ਜਿਹੜੇ ਵਰਕਰ ਹੈ, ਚਾਹੇ ਔਰਤਾਂ ਹੈ, ਚਾਹੇ ਮਰਦ ਹੈ, ਚਾਹੇ ਨੌਜਵਾਨ ਬੱਚੇ ਬੱਚੀਆਂ ਹੈ, ਉਹ ਮਨਰੇਗਾ ਦੇ ਵਿੱਚ ਕਾਰਡ ਧਾਰਕ ਹੈ ਤੇ ਕੰਮ ਵੀ ਕਰਦੇ ਹੈ। ਇਸੀ ਗੱਲ ਨੂੰ ਦੇਖਦਿਆਂ ਹੋਇਆਂ ਅਸੀਂ ਇਹ ਫੈਸਲਾ ਕੀਤਾ ਵੀ ਜੇ ਮਨਰੇਗਾ ਦੀ ਸਕੀਮ ਵੀ ਬਚਾਣੀ ਹੈ, ਵੱਧ ਤੋਂ ਵੱਧ ਲੋਕਾਂ ਨੂੰ ਕੰਮ ਵੀ ਦਿਵਾਉਣਾ ਹੈ, ਜਿਹੜੀ ਦਿਹਾੜੀ ਵੱਧ ਕਰਾਣੀ ਹੈ, ਕਿਉਂਕਿ ਨੱਬੇ ਰੁਪਏ ਦੀ ਗੱਲ ਕੀਤੀ ਨਾ ਸਾਥੀਆਂ, ਨੱਬੇ ਰੁਪਏ, ਨੱਬੇ ਰੁਪਏ ਤੋਂ ਤਿੰਨ ਸੌ ਛਿਆਲੀ ਰੁਪਏ ਇਦਾਂ ਸੁਪਨਾ ਨਹੀਂ ਆ ਗਿਆ ਸਰਕਾਰ ਨੂੰ। ਲਗਾਤਾਰ ਧਰਨੇ ਲਾ ਰਹੇ ਅਸੀਂ ਅਲੱਗ-ਅਲੱਗ ਜਗ੍ਹਾ ਤੇ, ਤੁਸੀਂ ਨਹੀਂ ਲਾ ਰਹੇ, ਇਸ ਇਲਾਕੇ 'ਚ ਮਨਰੇਗਾ ਦੀ ਜਥੇਬੰਦੀ ਹੈ ਨਹੀਂ, ਇਹਦਾ ਮਤਲਬ ਇਹ ਨਹੀਂ ਵੀ ਪੰਜਾਬ ਨਹੀਂ ਲੜ ਰਿਹਾ, ਇਹਦਾ ਮਤਲਬ ਨਹੀਂ ਪੰਜਾਬ ਤੋਂ ਇਲਾਵਾ ਹੋਰ ਸੂਬੇ ਨਹੀਂ ਲੜ ਰਹੇ, ਲੋਕ ਲੜਦੇ ਪਏ ਆ, ਉਹਦੇ ਕਰਕੇ ਸਰਕਾਰ ਤੇ ਦਬਦਬਾ ਹੈਗਾ। ਜਿਹੜੀ ਪੰਜਾਬ ਦੇ ਵਿੱਚ ਮੁੱਖ ਮੰਤਰੀ ਆਇਆ ਭਗਵੰਤ ਸਿੰਘ ਮਾਨ, ਉਹਨੇ ਕਿਹਾ ਸੀਗਾ ਵੀ ਮਨਰੇਗਾ ਦਾ ਜਦੋਂ ਮੈਂ ਮੁੱਖ ਮੰਤਰੀ ਬਣਾਂਗਾ, ਮਨਰੇਗਾ ਦੀ ਦਿਹਾੜੀ ਦੇ ਵਿੱਚ ਮੈਂ ਵਾਧਾ ਕਰਾਂਗਾ, ਆਪਣਾ ਆਪਣਾ ਹਿੱਸਾ ਪਾਵਾਂਗਾ। ਮਾਈਪਾਲ ਜੀ ਨੇ ਬੋਲਿਆ ਨਾ, ਪੰਜਾਬ ਸਰਕਾਰ ਹਿੱਸਾ ਅਠਾਨਵੇਂ ਰੁਪਏ ਬਣਦੇ ਆ, ਸੌ ਰੁਪਿਆ ਘੱਟੋ ਘੱਟ ਪੰਜਾਬ ਸਰਕਾਰ ਦਾ ਬਣਦਾ ਵੀ ਉਹ ਹਿੱਸਾ ਪਾਵੇ, ਤੇ ਜਿਹੜੀ ਤਿੰਨ ਸੌ ਛਿਆਲੀ ਆ ਉਹ ਚਾਰ ਸੌ ਛਿਆਲੀ ਰੁਪਏ ਸਾਡੀ ਦਿਹਾੜੀ ਬਣ ਸਕਦੀ ਹੈ। ਸਾਢੇ ਚਾਰ ਸੌ ਰੁਪਿਆ ਅਹਿਮ ਹੁੰਦਾ ਹੈ।
ਅਸੀਂ ਇਹ ਸਮਝਦੇ ਆ ਵੀ ਜਿੱਥੇ ਮਨਰੇਗਾ ਦਾ ਬਜਟ ਵੀ ਵਧਾਉਣਾ, ਜਿੱਥੇ ਦਿਹਾੜੀ ਵੀ ਵਧਾਣੀ ਹੈ, ਜਿੱਥੇ ਮਨਰੇਗਾ ਮਨਰੇਗਾ ਦੀ ਸਕੀਮ ਨੂੰ ਬਚਾ ਕੇ ਵੀ ਰੱਖਣਾ ਹੈ, ਉਹਦੇ ਲਈ ਇਕੱਲਾ ਸਾਡਾ ਜ਼ਿਲ੍ਹਾ ਹੁਸ਼ਿਆਰਪੁਰ ਦਾ ਲੜਦਾ ਰਵੇ, ਜਲੰਧਰ ਲੜਦਾ ਰਵੇ, ਬਠਿੰਡਾ ਲੜਦਾ ਰਵੇ, ਸਾਡੇ ਕੋਲ ਨਹੀਂ ਇਹ ਕੁਝ ਕਰ ਹੋਣਾ। ਇੰਨੇ ਕੁ ਲੋਕਾਂ ਦੇ ਨਾਲ ਨਹੀਂ ਹੱਲ ਹੋਣਾ। ਜਿੱਡੀ ਵੱਡੀ ਲੜਾਈ ਆ, ਉਨੇ ਫਿਰ ਗਿਣਤੀ ਦੇ ਵਿੱਚ ਲੋਕ ਵੀ ਚਾਹੀਦੇ ਨੇ ਕਿ ਨਹੀਂ? ਜੇ ਸਰਕਾਰ ਜਿਹੜੀ ਵੱਡੀ ਆ, ਵੱਡੇ ਵੱਡੇ ਅਮੀਰਾਂ ਦੀ ਆ, ਵੱਡੇ ਵੱਡੇ ਅਮੀਰਾਂ ਨੂੰ ਕਾਨੂੰਨ ਬਣਾ ਕੇ ਦਿੰਦੀ ਹੈ, ਸਾਡੇ ਮਜ਼ਦੂਰਾਂ ਨੂੰ ਕਿਹਨੇ ਸੋਚਣਾ? ਤੁਸੀਂ ਦੱਸ ਦਿਓ ਵੀ ਸਾਡੇ ਲਈ ਤਾਂ ਸਰਪੰਚ ਵੀ ਨਹੀਂ ਸੋਚਦਾ, ਸਾਡੇ ਲਈ ਤਾਂ ਐਮਐਲਏ ਵੀ ਨਹੀਂ ਸਾਡੇ ਵੱਲ ਨੂੰ ਤਾਕਦਾ ਵੋਟਾਂ ਤੋਂ ਬਾਅਦ। ਇਹਦੇ ਲਈ ਹੈ ਵੀ ਅਸੀਂ ਵੱਧ ਤੋਂ ਵੱਧ ਇਕੱਠੇ ਹੋਈਏ ਤੇ ਅਸੀਂ ਫੈਸਲਾ ਕੀਤਾ ਵੀ ਪੰਜਾਬ ਦੇ ਵਿੱਚ ਮਨਰੇਗਾ ਦੀ ਜਥੇਬੰਦੀ ਖੜੀ ਕਰੀਏ। ਪੰਜਾਬ ਦੇ ਵਿੱਚ ਸਾਢੇ ਤੇਰਾਂ ਹਜ਼ਾਰ ਤੋਂ ਵੱਧ ਪਿੰਡ ਹੈ ਤੇ ਜੇ ਹਰ ਪਿੰਡ ਦੇ ਵਿੱਚੋਂ ਘੱਟੋ ਘੱਟ ਵੀਹ ਤੋਂ ਪੰਜਾਹ ਲੋਕ ਸਾਡੇ ਨਾਲ ਜੁੜ ਗਏ ਤੇ ਤੁਸੀਂ ਲਾ ਲਓ ਵੀ ਕਾਫਲਾ ਕਿੱਡਾ ਕੁ ਵੱਡਾ ਬਣ ਜਾਣਾ। ਕਿਸਾਨ ਜਥੇਬੰਦੀਆਂ ਸਾਰੀਆਂ ਇਕੱਠੀਆਂ ਕਰਕੇ ਵੀ ਉਨੇ ਲੋਕ ਨਹੀਂ ਇਕੱਠੇ ਕਰ ਸਕਣੇ ਜਿੰਨੇ ਮਨਰੇਗਾ ਵਰਕਰ ਯੂਨੀਅਨ ਨੇ ਇੱਕ ਵਾਰ ਹਾਕ ਮਾਰਿਆ ਇਕੱਠੇ ਕਰ ਲੈਣੇ ਆ। ਤੇ ਜਦੋਂ ਇਹਨਾਂ ਨੇ ਕਹਿ ਦੇਣਾ ਤੇ ਉਹਦੀ ਗੱਲ ਮੰਨਣ ਦੇ ਲਈ ਸਰਕਾਰ ਦੀ ਕੋਈ ਮਜਾਲ ਹੋਊਗੀ? ਇੰਨੇ ਲੋਕਾਂ ਦੇ ਅੱਗੇ ਸਰਕਾਰ ਮੰਨੇ ਨਾ ਉਹਨਾਂ ਦੀ ਗੱਲ। ਇਸੀ ਗੱਲ ਨੂੰ ਰੱਖਦੇ ਹੋਏ ਤਿੰਨ ਕਨਵੈਨਸ਼ਨਾਂ ਅਸੀਂ ਰੱਖੀਆਂ। ਪਹਿਲੀ ਛੇ ਜੁਲਾਈ ਨੂੰ ਜਲੰਧਰ ਦੇ ਵਿੱਚ ਕੀਤੀ, ਜਿਸ 'ਚ ਸਾਢੇ ਛੇ ਸੌ ਤੋਂ ਸੱਤ ਸੌ ਮਨਰੇਗਾ ਦੇ ਮਜ਼ਦੂਰ ਸ਼ਾਮਲ ਹੋਏ, ਕਾਮਯਾਬ ਹੋਈ। ਬਾਅਦ 'ਚ ਅਸੀਂ ਜਲੰਧਰ ਦੀ ਸੜਕਾਂ ਤੇ ਮਾਰਚ ਕੀਤਾ, ਜਿਹਦੇ 'ਚ ਪੰਜ ਜ਼ਿਲ੍ਹੇ ਸ਼ਾਮਲ ਹੋਏ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਨਵਾਂ ਸ਼ਹਿਰ ਤੇ ਸਾਡਾ ਹੁਸ਼ਿਆਰਪੁਰ। ਉਹਦੇ ਤੋਂ ਬਾਅਦ ਬਠਿੰਡੇ ਦੇ ਵਿੱਚ ਕੀਤੀ ਅਸੀਂ, ਬਠਿੰਡੇ 'ਚ ਪਰਸੋਂ ਕੀਤੀ ਹੈ ਗਿਆਰਾਂ ਜੁਲਾਈ ਨੂੰ, ਜਿਹਦੇ ਵਿੱਚ ਵੀ ਲਗਭਗ ਪੰਜ ਕੁ ਜ਼ਿਲ੍ਹੇ ਸ਼ਾਮਲ ਹੋਏ ਆ, ਬਠਿੰਡਾ, ਫਰੀਦਕੋਟ, ਇਹ ਤੋਂ ਇਲਾਵਾ ਮੁਕਤਸਰ, ਅਬੋਹਰ ਤੇ ਉਰਲਾ ਨਾਲ ਦੇ ਜ਼ਿਲ੍ਹੇ ਹੋਰ ਵੀ ਇੱਕ ਅੱਧਾ ਸੀਗਾ, ਫਾਜ਼ਿਲਕਾ ਤੇ ਮਾਨਸਾ। ਹੁਣ ਉਹਦੇ ਹਿਸਾਬ ਦੇ ਨਾਲ ਅਸੀਂ ਚਾਹੁੰਦੇ ਪਟਿਆਲੇ ਦੇ ਵਿੱਚ ਵੀ ਇੱਦਾਂ ਹੀ ਹੋਵੇ, ਪਰ ਪਟਿਆਲੇ 'ਚ ਅਸੀਂ ਮੀਟਿੰਗ ਨਹੀਂ ਕਾਮਯਾਬ ਕਰ ਸਕੇ ਕਿਉਂਕਿ ਇੱਥੇ ਅਲੱਗ-ਅਲੱਗ ਫਰੰਟਾਂ ਦੇ ਸਾਥੀ ਕੰਮ ਕਰਦੇ ਪਏ ਆ। ਪਰ ਅਸੀਂ ਚਾਹੁੰਦੇ ਆ ਬਾਕੀ ਜ਼ਿਲ੍ਹਿਆਂ 'ਚ ਵੀ, ਇਹ ਨਹੀਂ ਵੀ ਮਨਰੇਗਾ ਦੀ ਪਹਿਲਾਂ ਲੀਡਰਸ਼ਿਪ ਬਣੀ ਹੋਈ ਹੈ, ਮਨਰੇਗਾ ਦੇ ਮਜ਼ਦੂਰ ਉੱਠ ਕੇ ਉਹਨਾਂ ਨੂੰ ਸੁਪਨਾ ਆ ਗਿਆ ਵੀ ਉੱਥੇ ਰੈਲੀ ਹੋਣੀ ਹੈ, ਚਲੋ ਜੀ ਚਲੀਏ ਨਾ। ਕੋਈ ਕਿਸਾਨਾਂ 'ਚ ਕੋਈ ਕੰਮ ਕਰਦਾ ਹੈ, ਕੋਈ ਨੌਜਵਾਨਾਂ 'ਚ ਕੰਮ ਕਰਦਾ, ਕੋਈ ਵਿਦਿਆਰਥੀਆਂ 'ਚ, ਕੋਈ ਹੋਰ ਪਾਰਟੀ ਫਰੰਟਾਂ ਤੇ ਕੰਮ ਕਰਦਾ। ਉਹਨਾਂ ਨੂੰ ਲੱਗਿਆ ਵੀ ਇਹਨਾਂ ਲੋਕਾਂ ਨੂੰ ਇਕੱਠੇ ਕਰਨਾ ਚਾਹੀਦਾ ਤੇ ਇਕੱਠ ਕੇ ਕਰਕੇ ਇੱਕ ਨੁਮਾਇੰਦਾ ਬਣਾਉਣਾ ਚਾਹੀਦਾ ਹੈ। ਦੀਪਕ ਹੁਣਾਂ ਦੀ ਅਗਵਾਈ ਦੇ ਵਿੱਚ ਅਸੀਂ ਇਹ ਲੜਾਈ ਸ਼ੁਰੂ ਕੀਤੀ ਹੈ। ਹੁਣ ਉਹਦੇ ਵਿੱਚੋਂ ਹੀ ਅਸੀਂ ਇੱਥੇ ਹੁਣ ਚਾਹੁੰਦੇ ਆ, ਜਿੱਦਾਂ ਪ੍ਰਹਲਾਦ ਹੁਣੀ ਹੈਗੇ ਆ, ਰਾਜ ਕਿਸ਼ਨ ਜੀ ਹੈ, ਅਮਰਜੀਤ ਜੀ ਹੈਗੇ ਆ, ਹਰੀ ਹੁਣੀ ਹੈਗੇ ਆ, ਵੱਡਾ ਲੜਾਈ ਦਾ ਤਜਰਬਾ ਇੱਥੇ। ਪਹਿਲਾਂ ਵੀ ਮੈਂ ਮੀਟਿੰਗਾਂ ਜਿੱਥੇ ਆਇਆ, ਚਾਹੇ ਕਿਸਾਨੀ ਦੇ ਵੇਲੇ, ਉਹਦੇ ਤੋਂ ਬਾਅਦ ਵੀ, ਜੇ ਤੁਸੀਂ ਹਮਲਾ ਮਾਰੋ, ਜੇ ਤੁਸੀਂ ਤੈਅ ਕਰ ਲਿਆ ਤੇ ਇੱਥੇ ਮਨਰੇਗਾ ਦੇ ਆਗੂਆਂ ਨੂੰ ਖੜੇ ਕਰਨ ਦੇ ਲਈ ਸਮਾਂ ਨਹੀਂ ਲੱਗਣਾ। ਅੱਜ ਇਹ ਅਸੀਂ ਮੀਟਿੰਗ ਕਰ ਲਈ ਹੈ ਛੋਟੀ ਜੀ, ਤੁਹਾਨੂੰ ਕੁਝ ਨਾ ਕੋਈ ਗੱਲਾਂ ਤੁਹਾਡੇ ਖਾਨੇ 'ਚ ਪਈਆਂ ਹੋਣੀਆਂ, ਸ਼ਾਮ ਨੂੰ ਜਾ ਕੇ ਵਿਚਾਰਿਓ, ਕਿਉਂਕਿ ਇਹੀ ਤਰੀਕਾ ਨਾ, ਹੋਰ ਤਾਂ ਕੋਈ ਤਰੀਕਾ ਨਹੀਂ ਵੀ ਜਾਦੂ ਹੈ ਵੀ ਤੁਹਾ ਮਾਰ ਦੇਣਾ ਤਾਂ ਦਿਮਾਗ 'ਚ ਆ ਜਾਣਾ। ਇੱਕ ਦੂਜੇ ਨਾਲ ਬੋਲ ਕੇ ਹੀ ਪਤਾ ਲੱਗਦਾ ਹੈ, ਬੋਲ ਕੇ ਸਮਝਾਂਗੇ। ਤੁਸੀਂ ਹੋ ਦੁੱਖ, ਤੁਹਾਨੂੰ ਤਕਲੀਫ ਹੈ ਵੀ ਤੁਹਾਨੂੰ ਪਤਾ ਵੀ ਜੇ ਤਿੰਨ ਸੌ ਰੁਪਏ ਦਿਹਾੜੀ ਨਾ ਮਿਲੀ ਫਿਰ ਕੀ ਕਰਾਂਗੇ। ਅੱਜ ਇਹ ਦੱਸ ਦਿਓ ਵੀ ਜਿਹੜਾ ਮਜ਼ਦੂਰ ਮਨਰੇਗਾ 'ਚ ਕੰਮ ਕਰਦਾ, ਉਹਦੀ ਹਾਲਤ ਇਹ ਹੈ ਵੀ ਜੇ ਉਹਦੇ ਪਰਿਵਾਰ ਦਾ ਜੀ ਅੱਜ ਮਰ ਜੇ ਤੇ ਉਹਦੇ ਲਈ ਬਾਲਣ ਖਰੀਦਣ ਦੇ ਲਈ ਪੈਸੇ ਨਹੀਂ ਉਹਦੇ ਘਰ 'ਚ।
ਅਸਲੀਅਤ ਇਹ ਹੈ ਨਾ, ਇਹ ਜੇ ਅਸਲੀਅਤ ਇਹ ਹੈ ਤੇ ਫਿਰ ਲੋੜ ਵੱਧ ਹੈ ਮਜ਼ਦੂਰ ਦੇ ਲਈ ਲੜਨ ਦੇ ਲਈ, ਉਹਦੇ ਲਈ ਵੱਧ ਹੈ। ਜਿੱਥੇ ਸਰਕਾਰ ਤਾਂ ਇਹ ਕਹਿੰਦੀ ਵੀ ਸੌ ਦਿਨ ਦਾ ਰੁਜ਼ਗਾਰ ਦੇਣਾ, ਤੇ ਅਸੀਂ ਇਹ ਗੱਲ ਕਹਿੰਦੇ ਹਾਂ ਆਪਣੇ ਜ਼ਿਲ੍ਹੇ ਜਿੱਥੇ ਸਾਡਾ ਵੱਡਾ ਇਕੱਠ ਹੈ ਵੀ ਜੇ ਸੌ ਦਿਨ ਰੁਜ਼ਗਾਰ ਤੇ ਦੋ ਸੌ ਪੈਂਹਠ ਦਿਨ ਕੀ ਮਜ਼ਦੂਰ ਹਵਾ ਤੇ ਚੱਲੂਗਾ? ਜਿਹੜਾ ਮਨਰੇਗਾ 'ਚ ਕੰਮ ਕਰਦਾ ਸਾਲ ਦੇ ਤਿੰਨ ਸੌ ਪੈਂਹਠ ਦਿਨ ਹੈ, ਸੌ ਦਿਨ ਦੀ ਤੁਸੀਂ ਗਰੰਟੀ ਕਹਿੰਦੇ ਹੋ, ਸੌ ਦਿਨ ਵੀ ਕੰਮ ਨਹੀਂ ਮਿਲਦਾ ਤੇ ਸੌ ਦਿਨਾਂ ਤੋਂ ਬਾਅਦ ਦੋ ਸੌ ਪੈਂਹਠ ਦਿਨ ਹਵਾ ਤੇ ਥੋੜੀ ਚੱਲਣਾ। ਅਸੀਂ ਲਗਾਤਾਰ ਲੜ ਰਹੇ ਹਾਂ ਮੰਗ ਕਰ ਵੀ ਤਿੰਨ ਸੌ ਪੈਂਹਠ ਦਿਨ ਕੰਮ ਚਾਹੀਦਾ ਸਾਨੂੰ, ਦਿਹਾੜੀ ਵੀ ਉਨੀ ਚਾਹੀਦੀ ਹੈ ਜਿੰਨੀ ਸਾਨੂੰ ਚਾਹੀਦੀ ਹੈ। ਤੇ ਇਹ ਮੰਗ ਤਾਂ ਪੂਰੀ ਹੋਣੀ ਹੈ ਜੇ ਸਾਡਾ ਇਕੱਠ ਵੱਡਾ ਹੋਊਗਾ। ਅਸੀਂ ਤੁਹਾਨੂੰ ਜਿੱਥੇ ਮਨਰੇਗਾ ਦੇ ਮਜ਼ਦੂਰ ਹੈ, ਮੇਟ ਹੈ, ਜਿਹੜੇ ਇੱਥੇ ਆਗੂ ਹੈ, ਅਲੱਗ-ਅਲੱਗ ਜਿਹੜੇ ਫਰੰਟਾਂ ਤੇ ਕੰਮ ਕਰਦੇ ਆ, ਉਹਨਾਂ ਦਾ ਸਾਥ ਮੰਗਣ ਆਏ ਆ ਅੱਜ ਵੀ ਲੋੜ ਹੈ ਮਨਰੇਗਾ ਦੀ ਸਕੀਮ ਨੂੰ ਬਚਾਏ ਰੱਖਣ ਦੇ ਲਈ। ਮਨਰੇਗਾ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਕੰਮ ਕਰਦਾ ਤੇ ਉਹਨਾਂ ਦਾ ਘਰ ਚੱਲਦਾ ਮਨਰੇਗਾ ਦੇ ਸਿਰ ਦੇ ਉੱਪਰ, ਤੇ ਉਹਨੂੰ ਹੋਰ ਤਕੜਾ ਕਰਨ ਦੇ ਲਈ ਤੁਹਾਡੀ ਲੋੜ ਹੈ। ਅੱਜ ਦੀ ਇਹ ਕਨਵੈਨਸ਼ਨ ਜਿਹੜੀ ਹੈ, ਅੱਜ ਦੀ ਮੀਟਿੰਗ ਹੈ, ਅਸੀਂ ਆਸ ਰੱਖਦੇ ਹਾਂ ਵੀ ਤੁਸੀਂ ਕੁਝ ਨਾ ਕੁਝ ਸਿੱਖ ਕੇ ਕੁਝ ਨਾ ਕੁਝ ਗੱਲ, ਮੇਰੇ ਨਾਲ ਸਾਰੇ ਵੱਡੇ ਹੋ, ਵੀ ਗੱਲ ਆਪਣੇ ਖਾਨੇ 'ਚ ਪਾ ਕੇ ਇਹ ਗੱਲ ਦਾ ਸਾਨੂੰ ਆਸ਼ਵਾਸਨ ਦਵਾਓਗੇ ਅੱਜ ਵੀ ਅਸੀਂ ਆਉਣ ਵਾਲੇ ਸਮੇਂ 'ਚ ਕੰਮ ਕਰਾਂਗੇ। ਘੱਟੋ ਘੱਟ ਪੰਜਾਹ ਪਿੰਡ ਹੀ ਚੁਣ ਲਈਏ। ਇੱਕ ਘਨੌਰ ਦਾ ਅਮਰਜੀਤ ਹੁਣਾਂ ਦਾ ਇਲਾਕਾ, ਉੱਥੇ ਦੋ ਚਾਰ ਪੰਜ ਪਿੰਡ ਚੁਣੇ ਜਾ ਸਕਦੇ ਆ। ਪ੍ਰਹਲਾਦ ਹੁਣਾਂ ਦਾ ਇਲਾਕਾ ਆ, ਉੱਥੇ ਚਾਰ ਪੰਜ ਪਿੰਡ ਚੁਣੇ ਜਾ ਸਕਦੇ ਆ। ਪਟਿਆਲੇ ਦੇ ਨੇੜੇ ਦੇ ਚਾਰ ਪੰਜ, ਵੀਹ ਬਾਈ ਪਿੰਡ ਹੀ ਚੁਣ ਲਈਏ ਵੀ ਵੀਹ ਬਾਈ ਪਿੰਡਾਂ ਦੇ ਵਿੱਚ ਅਸੀਂ ਮਨਰੇਗਾ ਦੀ ਕਮੇਟੀ ਬਣਾਣੀ ਹੈ। ਤੁਸੀਂ ਮਨਰੇਗਾ ਦੇ ਮਜ਼ਦੂਰਾਂ ਕੋਲ ਇੱਕ ਵਾਰ ਜਾਓ ਤਾਂ ਸਹੀ, ਉਹਨਾਂ ਨੇ ਆਪ ਕਹਿਣਾ ਵੀ ਸਾਡੀ ਲੋੜ ਹੈ, ਕਿਉਂਕਿ ਘਪਲੇਬਾਜ਼ੀ ਬਹੁਤ ਜ਼ਿਆਦਾ ਹੈ। ਕਾਰਡ ਚਲੀ ਜਾਂਦੇ ਆ, ਏਪੀਓ ਦੇ ਚਲੀ ਜਾਂਦੇ ਆ, ਜੀਆਰਐਸ ਦੇ ਚਲੀ ਜਾਂਦੇ ਆ, ਬੀਡੀਓ ਦੇ ਚਲੀ ਜਾਂਦੇ ਆ, ਐਮਐਲਏ ਦੇ ਚਲੀ ਜਾਂਦੇ ਆ, ਥੱਲੇ ਮਨਰੇਗਾ ਦੇ ਮਜ਼ਦੂਰ ਨੂੰ ਕੰਮ ਨਹੀਂ ਉਹ ਮਿਲਦਾ ਪਿਆ। ਇਹ ਅਸਲੀਅਤ ਹੈ। ਤੁਸੀਂ ਦੇਖ ਲਿਓ, ਤੁਹਾਡੇ ਪਿੰਡ ਦੇ ਵਿੱਚ ਕੰਮ ਨਹੀਂ ਲੱਗਿਆ ਤੇ ਆਨਲਾਈਨ ਸਾਈਟ ਖੋਲ ਲਿਓ, ਵਿੱਚ ਤੁਹਾਡਾ ਮਨਰੇਗਾ ਦਾ ਮਸਟਰੋਲ ਚੱਲਿਆ ਹੁੰਦਾ ਹੈ। ਇਸੇ ਕਰਕੇ ਸਰਕਾਰ ਵੱਲੋਂ ਪੈਸਾ ਆ ਰਿਹਾ ਆ, ਉਹ ਪੈਸਾ ਲੋਕਾਂ ਦੇ ਹੱਥਾਂ ਦੇ ਵਿੱਚ ਜਾਏ। ਉਹਦੇ ਤੋਂ ਇਲਾਵਾ ਜਿਹੜੇ ਲੋਕਾਂ ਦਾ ਇਹ ਮੁਲਕ ਆ, ਜਿਨ੍ਹਾਂ ਕਰਕੇ ਵੋਟਾਂ ਪੈ ਰਹੀਆਂ ਆ, ਉਹਨਾਂ ਨੂੰ ਵੀ ਕੁਝ ਨਾ ਕੁਝ ਮਿਲੇ। ਇਹ ਸਾਨੂੰ ਹੀ ਯਤਨ ਕਰਨੇ ਪੈਣਾ। ਸਾਡੇ ਤੋਂ ਇਲਾਵਾ ਤੁਹਾਨੂੰ ਜੇ ਜਾਪਦਾ ਪਟਿਆਲੇ ਦੇ ਵਿੱਚ ਕੋਈ ਲੜਦਾ ਪਿਆ ਹੈ, ਤੁਹਾਡੇ ਤੋਂ ਇਲਾਵਾ ਤੁਹਾਨੂੰ ਕੋਈ ਲੱਗਦਾ, ਫਿਰ ਤਾਂ ਬੇਸ਼ੱਕ ਹੈ ਅੱਜ ਦੀ ਮੀਟਿੰਗ ਸੁਣ ਲਈ, ਭਾਸ਼ਣ ਕਰ ਲਏ ਤੁਸੀਂ, ਟਾਈਮ ਭੰਨ ਕੇ ਆ ਗਿਆ, ਘਰਾਂ ਜਾ ਕੇ ਦੁਬਾਰਾ ਤੋਂ ਸੋ ਲਿਆ, ਬੈਠ ਲਿਆ, ਉੱਠ ਲਿਆ, ਖਾ ਲਿਆ, ਪੀ ਲਿਆ, ਬਸ ਖਤਮ ਹੈ ਗੱਲ। ਪਰ ਜੇ ਲੱਗਦਾ ਤੁਹਾਡੇ ਤੋਂ ਇਲਾਵਾ ਕੋਈ ਨਹੀਂ ਕਰ ਰਿਹਾ ਕੰਮ, ਤੇ ਤੁਹਾਨੂੰ ਯਤਨ ਕਰਨਾ ਚਾਹੀਦਾ ਘੱਟੋ ਘੱਟ ਪਟਿਆਲੇ ਦੇ ਨਾ ਇਰਦ ਗਿਰਦ ਘੇਰਿਆਂ ਦੇ ਵਿੱਚ, ਜਿੱਦਾਂ ਵੇਦ ਜੀ ਬੈਠੇ ਆ ਸਾਡੇ ਵਰਮਾ ਜੀ, ਉਹ ਮਲੇਰਕੋਟਲੇ ਦੇ ਉਸ ਏਰੀਏ ਦੇ ਵਿੱਚ ਘੱਟੋ ਘੱਟ ਪੰਜ ਪੰਜ ਪਿੰਡਾਂ ਦੇ ਜਿਹੜਾ ਹੈ ਕਲਸਟਰ ਬਣਾ ਲੈਣ ਇੱਕ ਇੱਕ ਆਗੂ, ਵੀ ਇਹਨਾਂ ਪਿੰਡਾਂ ਦੇ ਵਿੱਚ ਅਸੀਂ ਯਤਨ ਕਰਨਾ, ਇੱਕ ਆਗੂ ਕੱਢਣਾ ਹੈ। ਆਸਾਨੀ ਦੇ ਨਾਲ ਮਨਰੇਗਾ ਦਾ ਜਿਹੜੇ ਕੰਮ ਕਰਦੇ ਆ, ਉਹ ਚੋਂ ਇੱਕ ਮੇਟ ਵੀ ਨਿਕਲ ਕੇ ਆ ਗਿਆ, ਉਹਦੀ ਅਗਵਾਈ ਦੇ ਵਿੱਚ ਤੁਸੀਂ ਇਕੱਠੇ ਕਰ ਸਕਦੇ ਹੋ। ਤੇ ਆਉਣ ਵਾਲੇ ਸਮੇਂ 'ਚ ਮਨਰੇਗਾ ਦੀ ਏਡੀ ਕੁ ਵੱਡੀ ਜਥੇਬੰਦੀ ਬਣ ਜਾਣੀ ਹੈ ਵੀ ਜਿਹਦਾ ਮੁਕਾਬਲਾ ਨਹੀਂ ਕਿਤੇ ਹੋ ਸਕਣਾ। ਅਸੀਂ ਲੱਗੇ ਹੋਏ ਹਾਂ, ਅਸੀਂ ਕਸਰ ਨਹੀਂ ਛੱਡਣੀ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਦੁਆਬੇ ਦੇ ਆ, ਮਾਝੇ ਦੇ ਆ, ਪਰਲੇ ਮਾਲਵੇ ਦੇ ਆ। ਉੱਥੋਂ ਦੇ ਲੋਕਾਂ ਨੇ ਕਹਿਤਾ ਐਲਾਨ ਵੀ ਅਸੀਂ ਲੜਾਂਗੇ, ਹੋਰ ਤਕੜੇ ਹੋ ਕੇ ਆਉਣ ਵਾਲੇ ਸਮੇਂ 'ਚ ਵੱਡਾ ਇਕੱਠ ਕਰਾਂਗੇ। ਤੇ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਮਾਲਵੇ ਦਾ ਇਹ ਖਿੱਤਾ ਹੈ, ਇਹ ਵੀ ਪਿੱਛੇ ਨਹੀਂ ਰਹਿਣ ਦੇਣਾ। ਮਾਲਵੇ ਦੀ ਪਹਿਚਾਣ ਘੋਲਾਂ ਦੀ ਹੈ, ਮਾਲਵੇ ਦੀ ਪਛਾਣ ਸੰਘਰਸ਼ਾਂ ਦੀ ਹੈ, ਤੇ ਮਾਲਵਾ ਇੱਥੋਂ ਦਾ ਵੀ ਪਿੱਛੇ ਨਹੀਂ ਮੈਨੂੰ ਲੱਗਦਾ ਰਹਿ ਸਕਦਾ। ਆਉਣ ਵਾਲੇ ਸਮੇਂ ਦੇ ਵਿੱਚ ਅੱਜ ਦੀ ਇਸ ਕਨਵੈਨਸ਼ਨ ਤੋਂ ਬੂਰ ਪਊਗਾ ਤੇ ਮਨਰੇਗਾ ਦੀ ਜਥੇਬੰਦੀ ਅਸੀਂ ਆਸ ਰੱਖਦੇ ਆ ਵੀ ਤੁਸੀਂ ਬਣਾਉਣ ਦੇ ਵਿੱਚ ਵੱਡਾ ਯੋਗਦਾਨ ਪਾਓਗੇ। ਤੇ ਹੋਰ ਤਿੰਨ ਕੁ ਮਹੀਨੇ ਦਾ ਅਸੀਂ ਟਾਸਕ ਲਿਆ, ਤਿੰਨ ਕੁ ਮਹੀਨੇ ਦਾ ਸਮਾਂ ਰੱਖਿਆ ਵੀ ਤਿੰਨਾਂ ਮਹੀਨਿਆਂ ਬਾਅਦ ਅਸੀਂ ਦੁਬਾਰਾ ਤੋਂ ਅਜਿਹੀਆਂ ਕਨਵੈਨਸ਼ਨਾਂ ਕਰਨੀਆਂ, ਜਲੰਧਰ ਦੇ ਵਿੱਚ ਵੱਡਾ ਇਕੱਠ ਕਰਨਾ ਹੈ। ਤੇ ਉਦੋਂ ਇੱਥੋਂ ਵੱਡਾ ਇਕੱਠ ਤੁਸੀਂ ਤੈਅ ਕਰੋ ਵੀ ਪੰਜ ਸੱਤ ਜ਼ਿਲ੍ਹੇ ਜਿਹੜੇ ਸਾਡੇ ਇੱਧਰ ਦੇ ਆ, ਤੁਸੀਂ ਆਪ ਕਹੋ ਵੀ ਪ੍ਰਹਲਾਦ ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਪੰਜ ਸੌ ਮਨਰੇਗਾ ਕਾਮਿਆਂ ਦਾ ਇਕੱਠ ਲੈ ਕੇ ਆ ਰਹੇ ਹਾਂ, ਉਧਰੋਂ ਅਮਰਜੀਤ ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਪੰਜ ਸੱਤ ਸੌ ਮਨਰੇਗਾ ਕਾਮਿਆਂ ਦੀ ਜਿਹੜੀ ਅਗਵਾਈ ਦੇ ਵਿੱਚ ਜੱਥਾ ਲੈ ਕੇ, ਇਹ ਦੋਸਤੀ ਭਵਨ ਜਿਹੜਾ ਨਾ ਇਹ ਛੋਟਾ ਪੈ ਜੇ, ਸੜਕਾਂ ਤੱਕ ਸਾਡਾ ਕਾਫਲਾ ਹੋਵੇ ਤਾਂ ਪੂਰੇ ਪਟਿਆਲੇ ਨੂੰ ਪਤਾ ਲੱਗੇ ਵੀ ਮਨਰੇਗਾ ਦੇ ਮਜ਼ਦੂਰ ਇਕੱਠੇ ਹੋਏ ਆ, ਤੇ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਪਤਾ ਲੱਗੇ ਵੀ ਨਾ ਸਰਕਾਰ ਇਹਨਾਂ ਲੋਕਾਂ ਦਾ ਮੈਂ ਵਾਅਦਾ ਕੀਤਾ ਸੀਗਾ ਵੀ ਮੈਂ ਸੌ ਰੁਪਈਆ ਦੇਣਾ, ਆਪਣਾ ਬਣਦਾ ਪੰਜਾਬ ਸਰਕਾਰ ਦਾ ਹਿੱਸਾ ਹਿੱਸਾ ਪਾਣਾ, ਕੋਈ ਵੋਟਾਂ ਆ ਜਾਣੀਆਂ ਨੇੜੇ, ਫਿਰ ਉਹਨੂੰ ਲੱਗਣਾ ਪਤਾ ਵੀ ਮੈਂ ਇਹਦੇ 'ਚ ਹਿੱਸਾ ਪਾਏ ਬਗੈਰ ਮੇਰਾ ਛੁਟਕਾਰਾ ਨਹੀਂ ਹੋਣਾ। ਅਸੀਂ ਐਲਾਨ ਕਰਤਾ ਆਪਣੇ ਏਰੀਏ ਦੇ ਵਿੱਚ, ਜੇ ਸਾਡੀਆਂ ਇਹ ਮੰਗਾਂ ਮੰਨੀਆਂ ਨਹੀਂ ਗਈਆਂ, ਆਪਾਂ ਆਪਣੇ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ। ਉਹੀ ਹਾਲ ਅਸੀਂ ਇੱਥੇ ਕਰਵਾਉਣਾ ਚਾਹੁੰਦੇ ਹਾਂ, ਕਿਉਂਕਿ ਇਹ ਜਿਹੜਾ ਮੁਲਕ ਹੈ ਲੋਕਾਂ ਦਾ ਹੈ ਤੇ ਕਾਨੂੰਨ ਲੋਕਾਂ ਦੇ ਲਈ ਬਣਾਏ ਜਾਣੇ ਆ, ਤੇ ਬਣਾਏ ਤਾਂ ਜਾ ਸਕਣੇ ਆ ਜੇ ਲੋਕ ਤਗੜੇ ਹੋ ਕੇ ਖੜੇ ਹੋਏ। ਇਹੀ ਤੁਹਾਡੇ ਨਾਲ ਗੱਲਬਾਤ ਮੈਂ ਸਾਂਝੀ ਕਰਨੀ ਹੈ। ਇਹ ਆਸ ਰੱਖਦੇ ਹਾਂ ਵੀ ਅੱਜ ਦੀ ਮੀਟਿੰਗ ਤੋਂ ਬਾਅਦ ਤੁਸੀਂ ਪਿੰਡਾਂ ਦੇ ਵਿੱਚ ਹੋਰ ਤਕੜੇ ਹੋ ਕੇ ਮਨਰੇਗਾ ਵਰਕਰ ਯੂਨੀਅਨ ਨੂੰ ਬਣਾਉਣ ਦੇ ਲਈ, ਮਨਰੇਗਾ ਦੇ ਕਾਮਿਆਂ ਦੀ ਦਿਹਾੜੀ, ਉਹਨਾਂ ਨੂੰ ਸਾਰਾ ਸਾਲ ਕੰਮ ਜਿਹੜਾ ਦਿਵਾਉਣ ਦੇ ਲਈ ਸੰਘਰਸ਼ ਕਰੋਗੇ ਤੇ ਜਥੇਬੰਦੀ ਨੂੰ ਤਕੜਾ ਕਰਨ ਦੇ ਲਈ ਲਗਾਤਾਰ ਯਤਨਸ਼ੀਲ ਰਹੋਗੇ। ਧੰਨਵਾਦ ਸਾਥੀਓ।